ਕਈ ਬੰਦੇ ਪਾ ਕੇ ਸਿਆਸੀ ਬਾਣੇ kabaddi ਵਿੱਚ ਬਣਦੇ ਫਿਰਨ ਸਿਆਣੇ। ਕਈ ਬੰਦੇ ਪਾ ਕੇ ਸਿਆਸੀ ਬਾਣੇ kabaddi ਵਿੱਚ ਬਣਦੇ ਫਿਰਨ ਸਿਆਣੇ। ਅਸੀਂ ਮੰਨਦੇ ਰੱਬ ਦੇ ਭਾਣੇ, ਪੰਜਾਬ ਜਾਣਦਾ ਜਿਹੜੇ ਜਿਹੜੇ ਅੰਦਰੋਂ ਕਾਣੇ। ਉਹ ਖੁਦ ਨੂੰ ਉਹ ਖੁਦ ਨੂੰ ਗੁਣੀ ਗਿਆਨੀ ਦੱਸਦੇ ਤੇ ਰੱਬ ਕਹਾਉਂਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ kabaddi ਦੀ ਬਰਬਾਦੀ ਚਾਹੁੰਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ kabaddi ਦੀ ਬਰਬਾਦੀ ਚਾਹੁੰਦੇ ਨੇ। ਪਹਿਲਾਂ ਜੰਮਣ ਤੋਂ ਲਿਖਿਆ ਜਾਂਦਾ ਹੈ ਕਿ ਇਹਨੇ ਕਿੱਦਾਂ ਕਿੱਦਾਂ ਕਿਵੇਂ ਕਿੱਥੇ ਆ ਮਰਨਾ। ਜੋ ਕੁਝ ਬੀਜਿਆ ਵੱਢਣਾ ਪੈਂਦਾ ਹੈ, ਉਹ ਕੀ ਜਾਣਨਾ ਜਿਹਨੇ ਨਮਕ ਹਰਾਮੀ ਕਰਨਾ ਹੈ। ਪਹਿਲਾਂ ਜੰਮਣ ਤੋਂ ਲਿਖਿਆ ਜਾਂਦਾ ਹੈ ਕਿ ਇਹਨੇ ਕਿੱਦਾਂ ਕਿਵੇਂ ਕਿੱਥੇ ਆ ਮਰਨਾ ਹੈ। ਜਿਨ੍ਹਾਂ ਦਾ ਕੰਮ ਖਾਣੀਆਂ ਖਾਰਾਂ, ਭਾਲਦੇ ਬੱਤੀ ਵਾਲੀਆਂ ਕਾਰਾਂ, ਭੋਲੇ ਭਾਲੇ ਲੋਕ ਉਹਨਾਂ ਨੂੰ ਗੱਲਾਂ ਨਾਲ ਠੱਗਣੇ ਆਉਂਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ kabaddi ਦੀ ਬਰਬਾਦੀ ਚਾਹੁੰਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ kabaddi ਦੀ ਬਰਬਾਦੀ ਚਾਹੁੰਦੇ ਨੇ। ਆ ਸੁਣਿਓ ਜੀ ਅਗਲੀਆਂ ਲਾਈਨਾਂ ਹੈ। ਮਿੱਤਰੋ ਗੱਲ ਭੜਕਾਊ ਕਰਦੇ, ਕਰਿੰਦੇ ਤੌੜ ਕਦੇ ਨਹੀਂ ਟਿਕਦੇ। ਮਿੱਤਰੋ ਗੱਲ ਭੜਕਾਊ ਕਰਦੇ, ਕਰਿੰਦੇ ਤੌੜ ਕਦੇ ਨਹੀਂ ਟਿਕਦੇ। ਸੂਰਮੇ ਕਦੇ ਵੀ ਨਹੀਂ ਵਿਕਦੇ, billalalton ਵਰਗੇ ਲਿਖਦੇ। ਦੱਸੋ ਕਿਹਨੂੰ ਨੀ ਜਾਨ ਪਿਆਰੀ, ਮਾਂ ਖੇਡ ਕੌਡੀ ਨਹੀਂ ਮਾੜੀ। ਦੱਸੋ ਕਿਹਨੂੰ ਨੀ ਜਾਨ ਪਿਆਰੀ, ਮਾਂ ਖੇਡ ਕੌਡੀ ਨਹੀਂ ਮਾੜੀ। ਪਰ ਸੋਚ ਜਿਨ੍ਹਾਂ ਦੀ ਮਾੜੀ, ਉਹ ਨਫ਼ਰਤ ਦੀਆਂ ਅੱਗਾਂ ਲਾਉਂਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ ਕੌਡੀ ਦੀ ਬਰਬਾਦੀ ਚਾਹੁੰਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ ਕੌਡੀ ਦੀ ਬਰਬਾਦੀ ਚਾਹੁੰਦੇ ਨੇ। ਆਹ ਲਾਸਟ ਲਾਈਨ ਹੈ, ਹੈ ਰੰਜਿਸ਼ ਦੋ ਧੜਿਆਂ ਦੀ, ਇਹ ਗੱਲ ਸਾਰੇ ਜਾਣਦੇ ਲੋਕੀ। ਹੈ ਰੰਜਿਸ਼ ਦੋ ਧੜਿਆਂ ਦੀ, ਇਹ ਗੱਲ ਸਾਰੇ ਜਾਣਦੇ ਲੋਕੀ। ਪਰ ਮਾਂ ਖੇਡ kabaddi ਦਾ ਗੈਂਗਸਟਰ ਕੋਈ ਵੀ ਨਹੀਂ ਦੋਖੀ। ਪਰ ਮਾਂ ਖੇਡ kabaddi ਦਾ ਗੈਂਗਸਟਰ ਕੋਈ ਵੀ ਨਹੀਂ ਦੋਖੀ। ਗੱਲਾਂ ਇਧਰੋਂ ਉਧਰੋਂ ਸੁਣ ਕੇ ਕਈ ਨਿਰਤੇ ਨਿੱਤ ਜਾਂਦੇ ਭੌਂਕੀ। ਕਿਰਦਾਰ ਦੋਗਲੇ ਕਈ ਬੰਦੇ ਬਸ ਚੌਧਰ ਪਾਲਦੇ ਫੋਕੀ। ਕਿਰਦਾਰ ਦੋਗਲੇ ਕਈ ਬੰਦੇ ਬਸ ਚੌਧਰ ਪਾਲਦੇ ਫੋਕੀ। ਲਿਖ ਲਿਖ ਲਲਤੋਂ ਬਿੱਲੇ ਵਰਗੇ ਸਿੱਧੀਆਂ ਖਰੀਆਂ ਸੁਣਾਉਂਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ ਕੌਡੀ ਦੀ ਬਰਬਾਦੀ ਚਾਹੁੰਦੇ ਨੇ। ਐਵੇਂ ਜਾਣ ਬੁੱਝ ਕੇ kabaddi ਭੰਡਦੇ, ਕਈ kabaddi ਦੀ ਬਰਬਾਦੀ ਚਾਹੁੰਦੇ ਨੇ।